ਕਿ ਫਲਾਣਾ ਸਿੱਖ ਵੀ ਆਪ ਜੀ ਦਾ ਬੜਾ ਵੱਡਾ ਲੰਗਰ ਲਾ ਕੇ ਰੱਖਦਾ ਚੌਵੀ ਘੰਟੇ। ਸਤਿਗੁਰੂ ਜੀ, ਮੈਂ ਵੀ ਲੰਗਰ ਲਾਉਣਾ। ਇੱਕ ਦੂਜੇ ਦੀ ਵਡਿਆਈ ਕਰਦੇ ਹੋਏ, ਇਹ ਵੀ ਬੜਾ ਵੱਡਾ ਲੰਗਰ ਲਾਉਂਦਾ ਜੀ, ਚੌਵੀ ਘੰਟੇ ਚੱਲਦਾ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਇੱਕ ਦਿਨ ਬੁੱਕਲ ਮਾਰ ਕੇ, ਸਾਦੇ ਕੱਪੜੇ ਪਾ ਕੇ, ਜਿਹਨੂੰ ਕਹਿੰਦੇ ਭੇਸ ਵਟਾ ਕੇ ਗਏ। ਚੌਦਾਂ ਲੰਗਰ ਕਹੇ ਜਾਂਦੇ ਸਨ। ਸਾਰਿਆਂ ਦੇ ਵਿੱਚ ਗਏ, ਸਭ ਨੇ ਜਵਾਬ ਇੱਕੋ ਵੱਖੋ ਵੱਖਰੇ ਦਿੱਤੇ ਜੀ। ਕਿਸੇ ਨੇ ਕਹਿ ਦਿੱਤਾ, ਹਜੇ ਤੇ ਸਮਾਂ ਹੀ ਨਹੀਂ ਹੋਇਆ ਲੰਗਰ ਦਾ, ਸਮਾਂ ਹੋਏਗਾ ਫਿਰ ਆਇਓ ਛਕਿਓ। ਕਿਸੇ ਕੋਲ ਜਾ ਕੇ ਗੁਰੂ ਸਾਹਿਬ ਨੇ ਪਹਿਲੋ ਸ਼ਬਦ ਇਹ ਵਰਤਿਆ, ਭੁੱਖ ਲੱਗੀ ਭਈ ਪ੍ਰਸ਼ਾਦਾ ਛਕਾਓ। ਉਹ ਕਹਿੰਦੇ ਜੀ ਦਾਲ ਬਣ ਗਈ, ਹਜੇ ਪ੍ਰਸ਼ਾਦੇ ਬਣਨੇ ਨੇ। ਕਿਸੇ ਨੇ ਜਵਾਬ ਦਿੱਤਾ ਕਿ ਲੰਗਰ ਤੇ ਤਿਆਰ ਹੈ, ਪਰ ਹਲੇ ਆਨੰਦ ਸਾਹਿਬ ਦਾ ਪਾਠ ਹੋਣਾ, ਉਸ ਤੋਂ ਬਾਅਦ ਭੋਗ ਲਾਇਆ ਜਾਏਗਾ ਤੇ ਫਿਰ ਆ ਕੇ ਛਕਿਓ। ਕਿਸੇ ਨੇ ਕਹਿ ਦਿੱਤਾ ਲੰਗਰ ਤਿਆਰ ਹੈ, ਸਾਰਾ ਕੁਝ ਤਿਆਰ ਹੈ, ਪਰ ਹਲੇ ਸੰਗਤ ਨਹੀਂ ਆਈ, ਸੰਗਤ ਆਏਗੀ, ਪੰਗਤ ਬੈਠੇਗੀ, ਫਿਰ ਤੁਸੀਂ ਵੀ ਆ ਜਾਓ। ਛਕਾਉਣਾ ਤੇ ਦੂਰ ਦੀ ਗੱਲ, ਕਿਸੇ ਨੇ ਬਿਠਾਇਆ ਤੱਕ ਨਹੀਂ ਸੀ ਜੀ। ਭਾਈ ਨੰਦ ਲਾਲ ਕੋਲ ਜਾ ਕੇ ਸ਼ਬਦ ਗੁਰੂ ਸਾਹਿਬ ਨੇ ਉਹੀ ਵਰਤੇ ਕਿ ਭਾਈ ਗੁਰੂ ਕੇ ਸਿੱਖਾ, ਭੁੱਖ ਲੱਗੀ ਹੈ, ਕੁਝ ਹੈ ਤੇ ਛਕਾਓ, ਪ੍ਰਸ਼ਾਦਾ ਛਕਾਓ। ਔਰ ਪਹਿਚਾਣਿਆ ਭਾਈ ਨੰਦ ਲਾਲ ਨੇ ਵੀ ਨਹੀਂ, ਪਰ ਗੁਰੂ ਦਾ ਸਿੱਖ ਜਾਣ ਕੇ ਪਹਿਲੋਂ ਤੇ ਹੱਥ ਜੋੜੇ, ਨਮਸਕਾਰ ਕੀਤੀ ਤੇ ਫਿਰ ਗੁਰੂ ਦੇ ਹੁਕਮ ਮੁਤਾਬਕ ਆਗੇ ਆਵਤ ਸਿੰਘ ਜੋ ਪਾਵੈ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਭਾਈ ਨੰਦ ਲਾਲ ਨੇ ਨਾਲੇ ਤੇ ਹੱਥ ਜੋੜੇ, ਮੱਥਾ ਟੇਕਿਆ ਤੇ ਗੁਰੂ ਕਾ ਸਿੱਖ ਜਾਣ ਕੇ ਨਾਲੇ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਲੇ ਗੁਰੂ ਸਾਹਿਬ ਨੇ ਕਿਹਾ ਨਹੀਂ ਭੁੱਖ ਲੱਗੀ, ਆਪ ਹੀ ਪੁੱਛ ਲਿਆ ਕਿ ਭਾਈ ਸਿੰਘਾ ਆ ਕਿਵੇਂ ਆਇਆ ਹੈ? ਤੇ ਸਤਿਗੁਰੂ ਜੀ ਕਹਿੰਦੇ ਨੇ ਭਾਈ ਭੁੱਖ ਲੱਗੀ ਕੁਛ ਛਕਾ। ਸਤਿਗੁਰੂ ਜੀ ਨੂੰ ਬਿਠਾਇਆ। ਭਾਈ ਨੰਦ ਲਾਲ ਜੀ ਅੰਦਰ ਗਏ, ਦੋ ਪ੍ਰਸ਼ਾਦੇ ਰਾਤ ਦੇ ਪਏ ਸਨ, ਉਹ ਚੁੱਕ ਲਿਆਏ। ਆਟਾ ਗੁੰਨਿਆ ਹੋਇਆ ਸੀ, ਦਾਲ ਅੱਧ ਪੱਕੀ ਸੀ, ਉਸੇ ਤਰ੍ਹਾਂ ਦੋ ਪ੍ਰਸ਼ਾਦੇ ਵੀ ਰੱਖ ਦਿੱਤੇ, ਅੱਧ ਪੱਕੀ ਜੀ ਭਿੱਜੀ ਹੋਈ ਦਾਲ ਉਹ ਵੀ ਅੱਗੇ ਕੌਲੀ 'ਚ ਪਾ ਕੇ ਰੱਖਤੀ, ਆਟਾ ਵੀ ਥੋੜ੍ਹਾ ਜਿਹਾ ਰੱਖ ਦਿੱਤਾ, ਨਾਲ ਘਿਓ, ਲੂਣ ਤੇ ਕੁਝ ਮਿੱਠਾ ਵੀ ਰੱਖ ਦਿੱਤਾ ਵੀ ਇਹ ਦੋ ਪ੍ਰਸ਼ਾਦੇ ਨੇ, ਘਿਓ ਦੇ ਨਾਲ ਮਿੱਠੇ ਨਾਲ ਛਕ ਲਓ, ਪੰਜ ਸੱਤ ਮਿੰਟ ਬੈਠੋਗੇ ਤੇ ਮੈਂ ਤਿਆਰ ਕਰ ਦਿਆਂਗਾ, ਨਹੀਂ ਤੇ ਇਸ ਵੇਲੇ ਤੇ ਇੰਨਾ ਕੁਝ ਹੀ ਹੈ ਕਿ ਮੈਂ ਹੁਣੇ ਪ੍ਰਸ਼ਾਦੇ ਤਿਆਰ ਕਰ ਦਿੰਦਾ। ਔਰ ਗੁਰੂ ਸਾਹਿਬ ਜੀ ਬੜੇ ਖੁਸ਼ ਹੋਏ। ਉਹ ਕੱਚਾ ਹੀ ਆਟਾ, ਕੱਚੀ ਦਾਲ ਤੇ ਜੋ ਕੁਛ ਦਿੱਤਾ ਨਹੀਂ ਸਾਰਾ ਕੁਛ ਨਾਲ ਹੀ ਲੈ ਗਏ ਜੀ। ਜਾ ਕੇ ਸ਼ਸਤਰ ਬਸਤਰ ਪਾ ਕੇ ਅਗਲੇ ਦਿਨ ਜਦੋਂ ਸਭਾ ਲੱਗੀ, ਸਤਿਗੁਰੂ ਜੀ ਨੇ ਫਿਰ ਸਾਰਿਆਂ ਨੂੰ ਪੁੱਛਿਆ ਲੰਗਰ ਦੀ ਸੁਣਾਓ ਜੀ।
ਸਾਰਿਆਂ ਨੇ ਕਿਹਾ ਕਿ ਲੰਗਰ ਬੜੀ ਚੜ੍ਹਦੀ ਕਲਾ 'ਚ ਚੱਲਦਾ ਜੀ, ਕੋਈ ਭੁੱਖਾ ਨਹੀਂ ਜਾਂਦਾ। ਕਹਿੰਦੇ ਕੋਈ ਭੁੱਖਾ ਨਹੀਂ ਜਾਂਦਾ। ਔਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਕਹਿੰਦਾ, ਭਾਈ ਮੈਂ ਤਾਂ ਭੁੱਖਾ ਹੀ ਰਿਹਾ ਕੱਲ੍ਹ, ਮੈਨੂੰ ਤਾਂ ਕਿਸੇ ਨੇ ਛਕਾਇਆ। ਸਾਰੇ ਲੰਗਰਾਂ ਵਿੱਚ ਗਿਆ, ਸਾਰਿਆਂ ਤੋਂ ਮੰਗਿਆ ਜਾ ਕੇ, ਪਰ ਪ੍ਰਸ਼ਾਦਾ ਕਿਸੇ ਨੇ ਛਕਾਇਆ। ਹਾਂ, ਇੱਕ ਭਾਈ ਨੰਦ ਲਾਲ ਹੈ, ਜੋ ਕੁਛ ਸੀ ਉਹ ਵੀ ਦਿੱਤਾ ਤੇ ਹੱਥ ਵੀ ਜੋੜੇ ਕਿ ਪੰਜ ਸੱਤ ਮਿੰਟ ਬੈਠੋ, ਮੈਂ ਤਿਆਰ ਕਰਕੇ ਦਿੰਦਾ। ਗੁਰੂ ਕਾ ਲੰਗਰ ਤੇ ਇਹੀ ਹੈ ਨਾ। ਕੋਈ ਕਹਿੰਦਾ ਕਿ ਸਮਾਂ ਨਹੀਂ ਹੋਇਆ, ਸੰਗਤ ਨਹੀਂ ਆਈ, ਕੋਈ ਕਹਿੰਦਾ ਲੰਗਰ ਦਾ ਟਾਈਮ ਹੁੰਦਾ ਹੈ। ਔਰ ਸਤਿਗੁਰੂ ਜੀ ਕਿਰਪਾ ਕਰਨ, ਲੰਗਰ ਵਿੱਚ ਅੱਜ ਕੱਲ੍ਹ ਤੇ ਚੱਲਦੇ ਬੜਾ ਕੁਛ ਹੈ ਜੀ। ਗੁਰੂ ਘਰ ਦੇ ਵਿੱਚ ਤੇ ਚਲੋ ਰੋਜ਼ ਇੱਥੇ ਸੁਖਮਨੀ ਸਾਹਿਬ ਹੁੰਦੇ, ਰੋਜ਼ ਹੀ ਲੰਗਰ ਕਾਹਦਾ ਹੁੰਦਾ? ਸਮੋਸਿਆਂ ਦਾ। ਤੇ ਜੇ ਸਮੋਸਿਆਂ ਦੇ ਵਿੱਚ ਕਿਰਪਾਨ ਨਾ ਖੁਭਾਓ ਤੇ ਫਿਰ ਵੀ ਸਿਰ ਨੂੰ ਆਉਂਦੇ ਨੇ, ਲਓ ਜੀ ਭੋਗ ਤੇ ਲਵਾਇਆ ਹੀ ਨਹੀਂ। ਵੀ ਜਿਹੜੇ ਹਲਵਾਈ ਤੋਂ ਲੈ ਕੇ ਆਏ ਉਹਨੇ ਤਾਂ ਭੋਗ ਲਵਾਇਆ ਹੋਣਾ ਨਾ, ਪਤਾ ਨਹੀਂ ਕਿੱਥੇ ਕਿੱਥੇ ਲਾਇਆ ਹੋਣੇ ਨਾ, ਹੱਥ ਕਿਵੇਂ ਦੇ ਲਾਏ ਹੋਣੇ ਆ। ਤੇ ਦੂਜੀ ਗੱਲ ਅੱਜ ਸਾਰਿਆਂ ਨੂੰ ਪਤਾ ਵੀ ਹੈ ਜੀ, ਪੈਂਤੀ ਸਾਲ ਤੋਂ ਕੀ ਹੁਣ ਤੇ ਬੱਚਿਆਂ ਤੋਂ ਲੈ ਕੇ ਜਦੋਂ ਡਾਕਟਰ ਕੋਲ ਆਮ ਹੀ ਚੈੱਕਅਪ ਕਦੇ ਵੀ ਕਰਾ ਕੇ ਜਾ ਕੇ ਦੇਖ ਲਿਓ ਜੀ, ਹਰ ਇੱਕ ਡਾਕਟਰ ਨੇ ਕਹਿਣਾ ਸਭ ਤੋਂ ਪਹਿਲਾਂ ਤਲੀ ਚੀਜ਼ ਨਹੀਂ ਖਾਣੀ। ਇੱਥੇ ਰੋਜ਼ ਸਮੋਸਿਆਂ ਦਾ ਲੰਗਰ ਹੈ, ਕੋਈ ਲੰਗਰ ਹੈ ਜੀ? ਲੰਗਰ ਦੇ ਨਾਂ 'ਤੇ ਚੱਲ ਗਿਆ, ਇਹਨਾਂ ਨੂੰ ਪਖੰਡ ਹੀ ਕਹਿ ਕੇ ਲੰਗਰ ਤੇ ਹੈ ਨਹੀਂ ਜੀ। ਇਹ ਤੇ ਹੈ ਕਿ ਹੱਥ ਜੋੜ ਜੋੜ ਕੇ ਭਾਈ ਤੁਸੀਂ ਬਿਮਾਰ ਨਹੀਂ ਹੋਏ, ਆਓ ਤੁਹਾਨੂੰ ਬਿਮਾਰ ਕਰੀਏ। ਜੇ ਸਾਡੇ ਵਰਗੇ ਨਹੀਂ ਖਾਂਦੇ, ਕਈ ਨਾਰਾਜ਼ ਵੀ ਹੋ ਜਾਂਦੇ ਨੇ ਜੀ ਕਿ ਭਾਈ ਸਾਹਿਬ ਤੁਸੀਂ ਤਾਂ ਕੁਛ ਖਾਧਾ ਹੀ ਨਹੀਂ। ਹੁਣ ਭਾਈ ਸਾਹਿਬ ਦੇ ਇੱਥੇ ਲੰਗਰ ਰੋਜ਼ ਹੀ ਚੱਲਦਾ, ਰੋਜ਼ ਹੀ ਇੱਕ ਸਮੋਸਾ ਖਾਵੇ ਤੇ ਕਿੱਥੇ ਜਾਏ ਜੀ? ਸਤਿਗੁਰੂ ਜੀ ਕਿਰਪਾ ਕਰਨ ਭਾਈ, ਲੰਗਰ ਹੈ ਉਹ ਜਿਹੜਾ ਦੂਜਿਆਂ ਦਾ ਪੇਟ ਵੀ ਭਰੇ ਤੇ ਸਿਹਤ ਦਾ ਵੀ ਧਿਆਨ ਰੱਖੇ ਜੀ। ਪਤਾ ਨਹੀਂ ਕਿੰਨੇ ਦਿਨਾਂ ਦਾ ਉਹ ਸਾੜ ਸਾੜ ਕੇ ਤੇਲ ਹੁੰਦਾ ਹੈ ਜਿਹਦੇ ਸਮੋਸੇ ਬਣੇ ਹੁੰਦੇ ਨੇ। ਫਿਰ ਕਹਿੰਦੇ ਪਹਿਲੋਂ ਤਾਂ ਗੁਰੂ ਸਾਹਿਬ ਨੂੰ ਛਕਾਓ, ਪਹਿਲੋਂ ਗੁਰੂ ਸਾਹਿਬ ਨੂੰ ਚੰਗੀ ਤਰ੍ਹਾਂ ਗੁਰੂ ਸਾਹਿਬ ਨੂੰ ਲਬੇੜ ਲਓ ਨਾ, ਵੀ ਇਹ ਤੇ ਚਲੋ ਭੋਗ ਲਾਇਆ ਹੋਇਆ ਹੁਣ ਤੇ ਛਕ ਹੀ ਲੈਣਾ। ਭਾਈ ਲੰਗਰ ਜਿਹੜੀ ਮਰਿਆਦਾ ਗੁਰੂ ਸਾਹਿਬ ਨੇ ਬਣਾਈ ਸੀ, ਸਾਦਾ ਹੀ ਲੰਗਰ ਹੁੰਦਾ ਹੈ। ਖੀਰ ਬਣਾ ਲਓ, ਵੱਧ ਤੋਂ ਵੱਧ ਬਣਾਓਗੇ ਤੇ, ਕਿਉਂਕਿ ਉਹ ਥੋੜ੍ਹੀ ਮਹਿੰਗੀ ਪੈ ਜਾਂਦੀ, ਸਮੋਸੇ ਸਸਤੇ ਪੈਂਦੇ ਨੇ। ਵੀ ਤੁਸੀਂ ਜਾਓ ਹੋਸਪਿਟਲਾਂ ਨੂੰ, ਉੱਥੋਂ ਜਾ ਕੇ ਦਵਾਈਆਂ, ਇੱਥੇ ਦਸ ਰੁਪਏ ਦਾ ਸਮੋਸਾ ਖਾ ਜਾਓ, ਅੱਗੇ ਭਾਵ ਕੇ ਭਾਵੇਂ ਹਜ਼ਾਰ ਰੁਪਏ ਜਾ ਕੇ ਡਾਕਟਰ ਨੂੰ ਦੇਣਾ ਪੈ ਜਾਏ। ਸਤਿਗੁਰੂ ਜੀ ਨੇ ਮਰਿਆਦਾ ਦੱਸੇ ਭਾਈ ਲੰਗਰ ਹੈ ਬਿਲਕੁਲ ਸਾਦਾ ਹੀ ਸੀ, ਭਾਵੇਂ ਕਿ ਕੁਝ ਨਾ ਕੁਝ ਤਾਂ ਬਣਿਆ ਹੋਵੇ, ਕੁਝ ਨਾ ਕੁਝ ਤਾਂ ਹੁੰਦਾ ਹੀ ਹੈ ਲੰਗਰ ਹਰ 'ਚ। ਲੋਕ ਤੇ ਅੱਜ ਕੱਲ੍ਹ ਤੇ ਧੱਕੇ ਮਾਰਦੇ ਨੇ ਜੀ, ਧੱਕੇ ਮਾਰ ਕੇ ਹਜੇ ਟਾਈਮ ਹੋਇਆ ਭੱਜ ਜਾ।
ਵੀ ਜੇ ਕੋਈ ਭੁੱਖਾ ਆਇਆ, ਉਹਨੂੰ ਕੁਝ ਨਾ ਕੁਝ ਛਕਾਓ। ਨਹੀਂ ਲੰਗਰ ਤਿਆਰ ਹੋਇਆ, ਕੁਝ ਨਾ ਕੁਝ ਤੇ ਹੁੰਦਾ ਹੀ ਲੰਗਰ, ਕੋਈ ਦੁੱਧ ਪਿਆ ਹੈ, ਕੋਈ ਚਾਹ ਪਈ ਹੈ, ਕੁਝ ਨਾ ਕੁਝ ਉਹਨੂੰ ਛਕਾਓ, ਬਿਠਾਓ। ਔਰ ਸਤਿਗੁਰੂ ਕਹਿੰਦੇ ਸੱਚ ਹੈ ਕਿ ਸਾਨੂੰ ਲੰਗਰ ਮਿਲਿਆ ਹੀ ਨਹੀਂ, ਤੁਸੀਂ ਕਹਿੰਦੇ ਲੰਗਰ ਚੱਲਦਾ ਹੀ ਬੜਾ ਹੈ। ਨਾਲੇ ਗੁਰੂ ਕੇ ਸਿੱਖਾਂ ਨੇ ਪ੍ਰਣ ਕੀਤਾ ਕਿ ਅੱਜ ਤੋਂ ਬਾਅਦ ਕੋਈ ਵੀ ਆ ਜਾਏ, ਲੰਗਰ ਦੇ ਵਿੱਚੋਂ ਭਾਵੇਂ ਤਿਆਰ ਹੋਵੇ ਤੇ ਭਾਵੇਂ ਨਾ ਹੋਵੇ, ਕਿਸੇ ਨੂੰ ਖਾਲੀ ਤੇ ਭੁੱਖਾ ਨਹੀਂ ਜਾਣ ਦੇਣਾ। ਇਹ ਗੁਰੂ ਘਰ ਦਾ ਸਿਧਾਂਤ ਹੈ ਜੀ।